ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ 1509 ਬਾਸਮਤੀ ਦੀ ਬਣੀਰੀ ਆ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਸਭ ਤੋਂ ਵੱਡੀ ਸਮੱਸਿਆ ਆਪਾਂ ਵੇਖਦੇ ਆ ਉਹ ਹੈ ਚੰਡਾ ਰੋਗ ਤਾਂ ਚੰਡਾ ਰੋਗ ਤੋਂ ਆਪਾਂ ਜਿਹੜੀ ਪੀਏਯੂ ਦੀ ਸਪਾਰਸ਼ਾ ਉਹ ਹੈਗੀ ਟ੍ਰਾਈਕੋਡਰਮਾ ਐਸਫੇਰਲਮ ਜਿਹੜਾ ਆਈਪੀਐਲ ਦਾ ਇਗਨੋਰ ਕਰਕੇ ਇੱਕ ਪ੍ਰੋਡਕਟ ਆਉਂਦਾ ਆਪਣਾ ਤੇ 15 ਕਿਗ ਦੇ ਦਰਮਾਣ ਜਿਹੜਾ ਪਾਊਡਰ ਆ ਇਹ ਤੁਸੀਂ 1 ਲੀਟਰ ਪਾਣੀ 'ਚ ਘੋਲ ਕੇ ਇਸ ਢੰਗ ਨਾਲ ਚ ਬੱੱਚਾ ਬਣਾ ਕੇ 6 ਘੰਟੇ ਡਿਪ ਕਰਨਾ ਇਹ ਡਿਪ ਕਰਨ ਦੇ ਨਾਲ ਜਿਹੜਾ ਝੰਡਾ ਰੋਗ ਆ ਉਹ ਤੁਹਾਡਾ 99% ਕੰਟਰੋਲ ਹੋਏਗਾ ਤੇ ਇਹਦਾ ਰਿਜ਼ਲਟ ਬਹੁਤ ਵਧੀਆ ਪਿਛਲੇ ਸਾਲ ਵੀ ਆਪਾਂ ਡੈਮੋ ਲਾਏ ਆ ਇਹਦੇ ਤੇ ਮੈਂ ਜਿੰਨੇ ਵੀ ਬਾਸਮਤੀ ਦੇ ਕਾਸਟ ਕਰਨੇ ਉਹਨਾਂ ਨੂੰ ਅਪੀਲ ਕਰਦਾ ਵੀ ਹੁਣ ਸਮੇਂ ਰਹਿੰਦੇ ਇਹ ਨਾਲ ਜੜਾ ਸੋਧ ਲਈਏ ਆਪਾਂ ਜਦੋਂ ਆਪਾਂ ਮੁੜ ਕੇ ਫਸਲ ਦੇ ਵਿੱਚ ਝੰਡਾ ਰੋਗ ਸ਼ੁਰੂ ਹੋ ਜਾਂਦਾ ਫਿਰ ਕੋਈ ਵੀ ਉਲੀ ਨਾਸ਼ਕ ਇਹਨੂੰ ਕੰਟਰੋਲ ਨਹੀਂ ਕਰਦਾ ਕਿਉਂਕਿ ਸੈਲ ਐਲੋਗੇਸ਼ਨ ਹੋ ਜਾਂਦੀ ਹੈ ਤਾਂ ਕਵੇਲੇ ਦੀਆਂ ਟੱਕਰਾਂ ਤੋਂ ਜ਼ਰੂਰੀ ਇਹ ਆ ਵੀ ਹੁਣ ਸਮੇਂ ਰਹਿੰਦੇ ਇਹਦਾ ਆਪਾਂ ਹੱਲ ਕਰ ਲਈਏ ਮੁਰਕੀ ਖੇਤੀ ਖਰਚੇ ਵਧਾਉਣ ਵਾਲੀ ਗੱਲ ਆ ਉਹਦਾ ਕੰਟਰੋਲ ਮੇਅਰ ਕੋਈ ਨਹੀਂ ਹੈ ਧੰਨਵਾਦ